ਆਓ ਆ ਪਲਾਸਟਿਕ ਦੀ ਬਾਲਟੀ ਆਹ ਵਾਧ ਘਾਟ ਤੋਂ ਬਣਨੀ, ਜਿਹੜਾ ਸੜਕਾਂ 'ਤੇ ਖਿਲਰੇ ਲਿਫਾਫੇ ਅਤੇ ਖਾਦਾਂ ਵਾਲੇ ਤੋੜੇ, ਦੂਜਾ ਤੀਜਾ ਗੰਦ ਪਿੱਲ, ਇਹ ਸਾਰਾ ਕੁਛ ਵਰਤੋਂ 'ਚ ਆ ਕੇ ਰਿਹਾ। ਜਿਹੜੀ ਆਪਾਂ ਤੁਹਾਨੂੰ ਬਾਲਟੀ ਵਿਖਾਈ ਹੈ ਨਾ, ਜਿਹਦੇ 'ਚ ਆਪਾਂ ਖੁਰੇ 'ਚ ਪਾਣੀ ਪਾ ਕੇ ਨਹਾਉਂਦੇ ਹਾਂ ਜਾਂ ਵਾਟਰ ਕੂਲਰ ਰਹਿਬਰ ਬਣਦੇ, ਇਹ ਸਾਰਾ ਕੁਛ ਕਿੱਦਾਂ ਬਣਦਾ ਵੇਖੋ ਸਕਰੈਪ ਤੋਂ। ਆਹ ਜਿਹੜੇ ਲਿਫਾਫੇ ਲਫੂਫੇ ਨਾਲੀਆਂ ਦੇ ਵਿੱਚ ਅੜ ਜਾਂਦੇ, ਪਾਣੀ ਬੰਦ ਕਰ ਦਿੰਦੇ, ਇਹਦੀ ਵਰਤੋਂ ਵੇਖੋ ਕਿੱਦਾਂ ਬਣਦੀ ਆ। ਪਹਿਲਾਂ ਤਾਂ ਉਹ ਤੋੜੇ ਤਾੜੇ ਪੀਹ ਕੇ ਅਤੇ ਆਹ ਬਰੀਕ ਬਰੀਕ ਦਾਣੇ ਜਿਹੇ ਬਣਾਏ ਆ, ਹੁਣ ਇਹ 'ਚ ਆਹ ਕਾਲਾ ਪਾਊਡਰ ਪਾ ਕੇ ਅਤੇ ਇਹਨੂੰ ਕਾਲਾ ਕਰ ਦੇਣਾ। ਬੜਾ ਜਗਾਟ ਲਾਇਆ ਕਿ ਬੜੇ ਦਿਮਾਗ ਨਾਲ ਚੀਜ਼ ਬਣਦੀ। ਹੁਣ ਆਹ ਤੋੜਿਆਂ 'ਚ ਭਰੀ ਜਾਂਦੇ ਆ ਨਾ, ਇਹਨੂੰ ਚੁੱਕ ਕੇ ਆਟਾ ਚੱਕੀ ਜੀ ਆ ਜਿਹੜੀ, ਇਹਦੇ 'ਚ ਠੋਕ ਦੇਣਾ ਇਹਨਾਂ। ਇਹਦੋਂ ਬਾਅਦ ਫਿਰ ਇਹਨੂੰ ਕੁਤਰਾ ਜਿਹਾ ਬਣਾ ਕੇ ਆ ਪੈਪ 'ਚ ਪਾ ਦੇਣਾ। ਹੁਣ ਇੱਥੋਂ ਬੜੀ ਸਕੀਮ ਬਣਨੀ ਜੇ, ਵੇਖਿਓ। ਇੱਥੋਂ ਐਂ ਲੱਗਦਾ ਨਾ ਜਿਵੇਂ ਕੁਰਸੀ ਬੁਣਨ ਵਾਲੀਆਂ ਤਾਰਾਂ ਹੁੰਦੀਆਂ ਨਾ, ਇਹਦੇ 'ਤੇ ਕੁਰਸੀ ਵੀ ਬੁਣੀਆਂ ਜਾਂਦੀਆਂ ਹੋਣਗੀਆਂ ਮੇਰੇ ਹਿਸਾਬ 'ਚ ਤੇ ਪੱਕਾ। ਇਹ ਹੁਣ ਗਾਂਹ ਇਹਦੇ ਥਾਣੀ ਨਿਕਲ ਕੇ ਤੇ ਮੈਂ ਤੇ ਹੈ ਹੋਰ ਜਗਾਟ ਲੱਗੂ ਗਾੜੀ, ਫੇਰ ਦਾਣੇ ਨਿੱਕੇ ਨਿੱਕੇ ਜਿਹੇ ਉਹਨਾਂ ਬਣਾਉਣੇ, ਵੇਖਿਓ। ਆਹ ਐਂ ਦੀ ਤਾਰ ਉਹ ਵੇਖ ਲਓ, ਤੋੜੇ ਲਿਫਾਫੇ ਬਾਅਦ ਘਾਟ ਗੰਦ ਪਿੱਲ ਦੀ ਕੀ ਚੀਜ਼ ਬਣ ਗਈ ਜੇ। ਆਹ ਵੇਖੋ ਟੋਟੇ ਹੋ ਕੇ ਤੇ ਫੇਰ ਇਹਦੇ 'ਚ ਕੱਢਤੇ ਨਾ ਇਹਨਾਂ ਨੂੰ, ਦੋ ਤਿੰਨ ਦਿਨਾਂ ਕਰਤਾ ਵੇਖੋ। ਇਹਦੋਂ ਬਾਅਦ ਆ ਬਾਲਟੀਆਂ ਭਰ ਭਰ ਕੇ ਨਾ ਉਹਨਾਂ ਇਹਦੇ 'ਚ ਸੁੱਟ ਦੇਣੀਆਂ। ਇਹ ਤੋਂ ਸੁੱਟ ਕੇ ਤੇ ਆਹ ਵੇਖ ਲਓ, ਤੁਹਾਡੀ ਬਾਲਟੀ ਬਣ ਕੇ ਤਿਆਰ ਹੋ ਕੇ ਬਾਹਰ ਆ ਗਈ ਜੀ।
Hello, beautiful people. We know how harmful plastic and polythene are to environment. These people are collecting those abundant plastic and.